ਜਿਹੜੀ ਦੂਈ ਕੁੜੀ ਵਿਆਹੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ?
ਕੱਲੀ ਗੁੱਡੀ ਆ।
ਦੇਖੋ ਜੀ, ਅੱਜ ਆਪਾਂ ਆਏ ਆ ਪਿੰਡ ਕੋਝੇ, ਆਪਣੇ ਮਾਸੀ ਜੀ ਦੇ ਪਿੰਡ।
ਘਰ ਕਿੱਦਾਂ ਵਿਚਾਰਾ।
ਤੇ ਅੱਜ ਦਿਨ ਬਹੁਤ ਖੁਸ਼ੀਆਂ ਵਾਲਾ ਦਿਨ ਆ। ਤੇ ਕੋਠੀ ਦਾ ਅੱਜ ਲੈਂਟਰ ਆ ਤੇ ਬੁਲਾਇਆ ਸੀਗਾ ਮਾਸੀ, ਕਹਿੰਦੇ ਆਓ।
ਮਾਲਕ ਦੀ ਕੋਈ।
ਤੇ ਕਹਿੰਦੇ, ਮੈਂ ਕਿਹਾ ਚਲੋ ਜ਼ਰੂਰ ਆਵਾਂਗੇ ਆਪਣੇ ਕੰਮ ਕਾਰ ਛੱਡ ਕੇ।
ਵਿਚਾਰੀ ਇਸੇ ਫਿਕਰ ਨਾਲ।
ਤੇ ਤਕਰੀਬਨ 12 ਕੁ ਵਜੇ ਦਾ ਹੋ ਗਿਆ ਟਾਈਮ, ਅਸੀਂ 11 ਕੁ ਵਜੇ ਪਹੁੰਚ ਗਏ ਸੀਗੇ।
ਮਰੀ ਆ ਕਰੋਨਾ 'ਚ।
ਤੇ ਉਹਦੇ ਚੌਂਕੀ ਵੱਲ ਲੰਗਰ ਪੱਕਣ ਡਿਆ, ਗੁਰੂ ਕਾ ਲੰਗਰ। ਤੇ ਆ ਸਾਡੇ ਹੈਗੇ ਵੱਡੇ ਮਾਸੀ ਜੀ, ਸਭ ਤੋਂ ਵੱਡੇ, ਹੈਨਾ। ਤੇ ਬਹੁਤ ਗੁਰਬਾਣੀ ਨਾਲ ਜੁੜੇ ਆ ਤੇ ਗੁਰਬਾਣੀ ਬਹੁਤ ਪੜ੍ਹਦੇ ਆ ਤੇ ਬਹੁਤ ਵਧੀਆ ਸੁਭਾਅ ਆ ਤੇ ਬਹੁਤ ਵਧੀਆ ਸਾਰੇ ਜਾਣੇ। ਤੇ ਉਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਜੀ, ਲੈਂਟਰ ਪੈਣ ਡਿਆ ਉਧਰ। ਤੇ ਇਹ ਦਿਨ ਮਸੀਂ ਕਰਮਾਂ ਦੇ ਨਾਲ ਹੀ ਆਉਂਦੇ ਆ।
ਦੇਖੋ, ਦੇਖੋ।
ਟੁੱਟ ਗਈ ਪੌਂਦ।
ਸ਼ੁਕਰ ਹੈ ਡਿੱਗ ਨਹੀਂ।
ਕੋਈ ਨਾ ਕੋਈ ਤਾਂ ਕਰਨਾ ਸੀ ਨਾਨਕਿਆਂ ਨੇ।
ਚਲੋ ਸੋਫੇ ਤੇ ਨਹੀਂ ਤੇ ਬਹਿ ਜਾਓ। ਤੇ ਉਹ ਦੇਖੋ ਜੀ, ਲੱਗੀ ਆ ਲੇਬਰ ਤੇ ਲੈਂਟਰ ਪੈਣ ਡਿਆ ਅੱਜ।
ਮਾੜੀ ਹੋਊਗੀ ਵਿਚਾਰੀ।
ਬਿਲਕੁਲ, ਬਿਲਕੁਲ ਜੀ। ਤੇ ਕਿਰਪਾ ਵਾਹਿਗੁਰੂ ਦੀ ਤੇ ਸਭ ਦਾ ਘਰ ਬਣਾਵੇ ਤੇ ਸਭ ਦੇ ਕਰਮਾਂ 'ਚ ਖੁਸ਼ੀਆਂ ਲਿਆਵੇ, ਹੈਨਾ। ਤੇ ਉਧਰ ਚਾਹ ਆ ਗਈ ਆ।
ਪੁੱਤ, ਮੈਂ ਨਹੀਂ ਚਾਹ ਪੀਣੀ, ਮੈਂ ਨਹੀਂ ਇੰਨੀ ਵਾਰ ਪੀਂਦੀ।
ਥੋੜ੍ਹੀ ਥੋੜ੍ਹੀ ਆ।
ਇੱਕ ਵਾਰ ਪੀ ਲਈ।
ਇੱਕ ਵਾਰੀ ਪੀ ਲਈ ਕਿ ਨਹੀਂ? ਹਾਂ, ਚੱਲ ਠੀਕ ਆ।
ਇੱਕ ਪ੍ਰਸ਼ਾਦਾ ਛਕਣਾ ਹੁੰਦਾ ਬਾਜੀ।
ਹਾਂ, ਸਹੀ ਗੱਲ ਹੈ। ਤੇ ਲੈਂਟਰ ਕੰਮ ਜੋਰਾਂ ਤੇ ਆ। ਇੱਧਰ ਆਓ, ਇੱਧਰ, ਇੱਧਰ ਮਾਸੀ ਵਾਲਾ। ਹਾਂ।
ਕੁਲਵੀਰ, ਇਹ ਤੈਨੂੰ ਸੁਣਦਾ ਨਹੀਂ?
ਆ ਸਾਡੇ ਮਾਸੀ ਜੀ ਨਾਲ ਦੇਵੋ ਵਧਾਈਆਂ ਸਾਰੇ ਜਾਣੇ। ਇਹ ਲੈਂਟਰ ਦੀ ਖੁਸ਼ੀ ਚ ਆਏ ਆ ਆਪਾਂ ਤੇ ਵਾਹਿਗੁਰੂ ਸਭ ਨੂੰ ਵਧਾਵੇ।
ਮਸੀਂ ਟਾਈਮ ਆਇਆ ਕਿਤੇ, ਮਸੀਂ ਰੌਣਕਾਂ ਲੱਗੀਆਂ।
ਸਹੀ ਗੱਲ ਆ। ਇਹ ਦਿਨ ਦੇਖਦਿਆਂ ਨੂੰ ਆਹ ਦਿਨ ਆ ਗਏ ਅੱਜ ਨਾ।
ਅੱਜ ਸਾਰੇ ਤਾਂ ਆਏ ਨਹੀਂ ਰਿਸ਼ਤੇਦਾਰ ਸਾਡੇ।
ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਆ ਸਾਡੇ ਵੱਡੇ ਮਾਸੀ ਤੁਹਾਨੂੰ ਦੱਸਿਆ ਸੀਗਾ। ਹਾਂ।
ਵੱਡੀ ਮਾਸੀ ਨੂੰ ਲਿਆਉਣੇ ਵਿਹਲਾ ਹੋਵੇ, ਫੇਰ ਆ ਜਾਂਦੀ ਆ, ਓਦਾਂ ਆਕੜਦੀ ਆ।
ਸਹੀ ਗੱਲ ਆ।
ਜਿੱਦਾਂ ਨੇ ਬਹੁਤ ਕੰਮ ਕਰਨਾ ਹੁੰਦਾ, ਆ ਗਿਆ ਕੱਖ ਨਹੀਂ ਕੀਤਾ ਇਹਨੇ।
ਨਹੀਂ, ਚਲੋ ਖੁਸ਼ੀ ਸ਼ਾਮਲ ਤਾਂ ਹੋਈ ਗਏ ਆ। ਆਹੋ। ਖੁਸ਼ੀ ਸ਼ਾਮਲ ਹੋਣਾ ਚਾਹੀਦਾ ਬੰਦੇ ਨੂੰ ਨਾ। ਹਾਂ, ਚਲੋ ਵਾਹਿਗੁਰੂ ਸਭ ਦਾ ਟਾਈਮ ਚੰਗਾ ਲਿਆਵੇ। ਹਾਂ, ਬੜੀ ਖੁਸ਼ੀ ਹੋਈ। ਤੇ ਦੱਸਿਆ ਕਿ ਚੱਲ, ਮੈਂ ਕਿਹਾ ਜਾਣਾ ਜ਼ਰੂਰ ਹੈ ਸਾਰੇ ਕੰਮ ਛੱਡ ਕੇ।
ਹਾਂ, ਜਾਣਾ ਬੱਚਾ।
ਇਹ ਕਹਿਣ ਉੱਥੇ ਜਾਣਾ, ਮੈਂ ਉੱਥੇ ਜਾਣਾ, ਮੈਂ ਕਿਹਾ ਨਹੀਂ, ਕਿਤੇ ਨਹੀਂ ਜਾਣਾ ਹੈਗਾ। ਤਾਂ ਅੱਜ ਆਪਾਂ ਜਾਣਾ ਹੀ ਜਾਣਾ, ਚਲੋ ਚੱਲੀਏ ਆਪਾਂ।
ਬੱਚਾ ਕੋਈ ਸੱਦੇ ਜਾਵੇ।
ਬਿਲਕੁਲ, ਬਿਲਕੁਲ।
ਗੁਰੂ ਕਾ ਲੰਗਰ ਆਪਾਂ ਛਕ ਲਿਆ, ਹੁਣ ਪੀਣ ਲੱਗੇ ਆ ਚਾਹ।
ਮੈਂ ਤਾਂ ਰੋਟੀ ਨੂੰ ਬੱਚੇ, ਮੈਂ ਕਿਹਾ ਡਿੱਗ ਨਾ ਪਵਾਂ ਕਿਤੇ ਮੈਂ।
ਅੱਛਾ, ਅੱਛਾ। ਠੀਕ ਹੈ। ਤੇ ਉਹ ਦੇਖੋ ਜੀ, ਲੈਂਟਰ ਪੈਣ ਡਿਆ ਤੇ ਡਾਕਟਰ ਸਾਹਿਬ ਪੀਣ ਡੇ ਚਾਹ। ਸਾਂਢੂ ਸਾਂਢੂ ਬੈਠੇ ਦੋਨੇ ਜਣੇ ਤੇ ਭਾਜੀ ਹੁਣੀ ਵੀ ਬੈਠੇ ਆ ਤੇ ਕੰਮ ਚੱਲਿਆ ਜੋਰਾਂ ਸ਼ੋਰਾਂ ਤੇ। ਤੇ ਇਹ ਦਿਨ ਕਰਮਾਂ ਨਾਲ। ਹਾਂਜੀ।
ਆਏ ਆ ਖੋਜੇ।
ਮਾਸੀ ਚੱਕੀ ਜਾਂਦੇ ਆ।
ਮਸੀਂ ਕਿਤੇ ਇਕੱਠੇ ਹੋ ਹੁੰਦਾ, ਦੁੱਖ ਸੁੱਖ ਗੱਲਾਂ ਬਾਤਾਂ ਨਾ। ਦੇਖੋ ਜੀ, ਰੌਣਕਾਂ ਲੱਗੀਆਂ ਤੇ ਉਧਰ ਰਿਸ਼ਤੇਦਾਰ ਵੀ ਆਏ, ਕੁਛ ਆਉਣੇ ਆ ਹਜੇ। ਤੇ ਇੱਧਰ ਭੈਣਾਂ ਭੈਣਾਂ ਖੜੀਆਂ ਅਸੀਂ, ਗੱਲਾਂ ਗੱਪਾਂ ਮਾਰਨ ਡਈਆਂ ਆ। ਆਸਟ੍ਰੇਲੀਆ ਵਾਲਿਓ, ਕਿੱਦਾਂ, ਕੀ ਹਾਲ ਚਾਲ ਤੁਹਾਡੇ? ਮੁੰਡੇ ਨੇ ਪਛਾਣ ਲਿਆ ਮੈਨੂੰ, ਕਹਿੰਦੇ ਇਹਨੂੰ ਟੀਵੀ 'ਚ ਦੇਖਦੇ ਆ ਅਸੀਂ।
ਦੀਪ ਦਾ ਮੁੰਡਾ?
ਹੋਰ? ਹਾਂ। ਫੇਸਬੁੱਕ
ਵੱਡੀ ਸਕਰੀਨ ਕਰਕੇ।
ਕਹਿੰਦਾ ਉਹੀ ਹੈ ਨਾ, ਟੀਵੀ 'ਚ ਦੇਖਦੇ ਆ ਆਪਾਂ, ਹੈਨਾ?
ਬਾਹਰਲੇ ਵਧੀਆ ਐਡਵਾਂਸ ਹੈ।
ਸਹੀ ਗੱਲ ਹੈ। ਉਹ ਦੇਖੋ ਜੀ, ਰੌਣਕਾਂ ਲੱਗਣ ਡਈਆਂ।
ਪਿੱਲਰ ਬਣੇ।
ਇਹ ਦੇਖੋ ਭਾਂਡਾ, ਮੰਜਾ ਭਰਿਆ ਵਾ ਭਾਂਡਿਆਂ ਦੇ ਨਾਲ।
ਪਹਿਲਾਂ ਸਿੰਗਲ ਸਿੰਗਲ ਜਿਹਾ ਲੱਗਦਾ ਸੀਗਾ। ਇਹ ਗੱਡੀ ਖੜ੍ਹੀ ਕਰਨ ਨੂੰ ਆ ਮੂਹਰੇ। ਹਾਂ, ਇਹ ਡਿਜ਼ਾਈਨ।
ਤੇ ਉਹ ਰਾਹ ਗਲੀ ਸਾਰੀ ਭਰੀ ਪਈ ਗਲੀ, ਮੋਟਰਸਾਈਕਲਾਂ ਨਾਲ, ਗੱਡੀਆਂ ਨਾਲ।
ਵਧੀਆ ਕਿਤੇ ਗਿਲਟੀ ਰੱਖ ਰਹੀ ਹੈ। ਇਹਦਾ ਪਾਣੀ ਜਿਹੜਾ ਕੰਧ ਨਾਲ ਆਉਂਦਾ ਆ। ਇਹਦਾ ਪਾਣੀ
ਉਹ ਗੱਲ ਬਾਹਰ ਇਹ ਹੁਣ ਮੰਨਦੇ ਨਹੀਂ ਸੀਗੇ ਵੀ ਫੱਟਾ ਨਹੀਂ, ਅਸੀਂ ਬਾਹਰ ਨੂੰ ਕੱਢਣਾ।
ਹੁਣ ਪਹਿਲਾਂ ਸਰੀਏ ਪਾਉਣ ਲੱਗੇ ਆ। ਆਹ ਜ਼ਰੂਰੀ ਆ, ਉਹਦਾ ਪਾਣੀ ਅੰਦਰ ਨੂੰ ਆਉਂਦਾ।
ਅੰਦਰ ਨਾਲ ਚੱਕ।
ਅੱਛਾ, ਅੱਛਾ, ਠੀਕ ਹੈ ਜੀ। ਬਾਬੇ ਦੀ ਬਰਕਤ ਹੈ ਉਦਾਂ ਲੰਗਰ ਦੀ, ਹੈ ਨਾ? ਬਰਕਤ ਆ। ਨੀਤਾਂ ਨੂੰ ਮੁਰਾਦਾਂ ਆ। ਅੱਛਾ, ਇਹ ਦਾਲ ਆ।
ਦਾਲ।
ਚਲੋ ਵਧੀਆ, ਆਂਢ ਗੁਆਂਢ ਵੰਡਦੇ ਹੋ ਨਾ।
ਇੱਧਰ ਵੀ ਆ।
ਅੱਛਾ, ਇੱਧਰ ਕੀ ਆ? ਅੱਛਾ, ਇਹ ਮਟਰ ਪਨੀਰ ਆ। ਠੀਕ ਹੈ, ਠੀਕ ਹੈ। ਚਲੋ ਵਧੀਆ।
ਇੱਧਰ।
ਵਾਹਿਗੁਰੂ ਸਾਰਿਆਂ ਦੀ ਸੁਣੇ।
ਬਿਲਕੁਲ ਜੀ।
ਵੱਧ ਕੇ ਵਧਾਵੇ ਸਾਰਿਆਂ ਨੂੰ। ਬਿਲਕੁਲ ਜੀ। ਸੱਚੇ ਪਾਤਸ਼ਾਹ ਮਸੀਹ ਦੇ ਨਾਂ ਦੇ। ਇਹ ਕੜਾਹ ਪ੍ਰਸ਼ਾਦ ਹੈ ਨਾ? ਠੀਕ ਆ, ਠੀਕ ਆ, ਵਧੀਆ। ਉਹਦੇ ਚਾਹ ਦਾ ਸਮਾਨ ਸਾਰਾ ਹੀ। ਮਿਕਸ ਹੀ ਕਰ ਲਾ ਜਿੱਦਾਂ ਦੀ ਹੋਊਗੀ। ਵਧੀਆ, ਵਧੀਆ। ਓ ਵਾਹਿਗੁਰੂ। ਵਿਆਹ ਜਿੰਨੇ ਪ੍ਰੋਗਰਾਮ ਹੋਇਆ ਅੱਜ।
ਹੋਰ ਜੀ, ਏਦਾਂ ਹੀ ਆ।
ਵਿਆਹ ਜਿੰਨੇ ਪ੍ਰੋਗਰਾਮ ਆ, ਇਹ ਦਿਨ ਮਸਾਂ ਹੀ ਆਉਂਦੇ ਆ। ਕਿੰਨੇ ਸਾਲਾਂ ਬਾਅਦ ਮਾਸੜ ਜੀ, ਜਿੱਦਾਂ ਨਵੇਂ ਮਕਾਨ ਪਏ ਆਪਣੇ?
84 ਤੋਂ ਬਾਅਦ, 84 ਦੇ ਬਣੇ ਵਾ।
84 ਦੇ ਬਣੇ ਆ।
ਪਹਿਲੇ ਦੀਪਾਂ ਦਾ ਜਨਮ ਸੀ ਸਾਡੇ ਭਾਣਜੀ ਦਾ। ਅੱਛਾ। ਇੱਥੇ ਹੋਇਆ ਉਹਦਾ ਜਨਮ।
ਹਾਂ, ਹਾਂ, ਹਾਂ।
84 ਤੋਂ ਉਹਦਾ ਮਕਾਨ ਬਣਦੇ।
ਬੱਲੇ ਬੱਲੇ।
83, 84।
ਤੇ ਘੱਟੋ ਘੱਟ ਫਿਰ ਹੋ ਹੀ ਗਏ ਆ 25 ਸਾਲ, ਆਹ ਲਾ ਲਓ। 10, 35, 40।
35, 5, 10, 50।
ਹਾਂ, ਸਹੀ ਗੱਲ ਆ। ਬਹੁਤ ਚਿਰਾਂ ਬਾਅਦ ਜਿੱਦਾਂ ਕਹਿ ਲਓ ਖੁਸ਼ੀ ਦਿੱਤੀ ਰੱਬ ਨੇ, ਹੈ ਨਾ? ਇੰਨੇ ਚਿਰਾਂ ਬਾਅਦ।
ਬਹੁਤ ਚਿਰਾਂ ਬਾਅਦ।
ਸਹੀ ਗੱਲ ਐ। ਦਿਨ ਮਸਾਂ ਆਉਂਦਾ ਐ। ਓ ਵਾਹਿਗੁਰੂ। ਅੱਛਾ ਵੀ, ਪਰਮਾਤਮਾ ਸਭ ਦੀ ਸੁਣੇ, ਮੈਂ ਤੇ ਕਹਿੰਨੀ ਸੱਚੇ ਪਾਤਸ਼ਾਹ। ਹਾਂ, ਇਹ ਦਿਨ ਖੁਸ਼ੀਆਂ ਦੇ। 84 ਦੇ, ਅੱਛਾ।
ਜਰਾ ਭਾਈ, ਆਹ ਲਾ ਦੇਂਗੇ, ਹੋ ਗਿਆ, ਸੇਕਾ ਲੱਗ ਗਿਆ।
ਚੱਲਦਾ ਗੈਸ।
ਇੱਧਰ।
ਆਹ ਖੱਟਾ ਨੰਗਾ ਢੱਕ ਲੈਣਾ ਸੀ ਇਹਨੂੰ। ਹਾਂ, ਕੰਮ ਵਧੀਆ ਨਾਲੇ ਭੱਠੀ ਤੇ। ਛਕ ਲਿਆ ਪ੍ਰਸ਼ਾਦਾ ਮਾਸੜ ਜੀ?
ਇੱਥੇ ਮਿੱਠਾ ਪੱਤੀ ਪਾਉਣਾ।
ਅੱਛਾ, ਤਾਂ ਉਹ ਚਾਹ ਰੱਖਤੀ ਹੁਣ ਦੁਬਾਰਾ ਫਿਰ? ਤੇ ਮੈਂ ਦੱਸ ਕੇ ਆਵਾਂ ਉਹਨਾਂ ਨੂੰ?
ਹਾਂ, ਬਸ 2 ਮਿੰਟ ਰੁਕ ਜਾਓ ਬਸ।
ਚੱਲ ਠੀਕ ਹੈ। ਨਾਮ ਕੀ ਇਹਦਾ ਕੁੜੇ?
ਮਾਣੋ।
ਮਾਣੋ ਬਿੱਲੀ, ਅੱਛਾ। ਮਾਣੋ ਬਿੱਲੀ। ਐਨੂੰ ਕਰ ਮਾਣੋ ਬਿੱਲੀ, ਤੇਰੀ ਵੀਡੀਓ ਬਣਦੀ ਐ। ਭੈਣਾਂ ਭੈਣਾਂ ਇਕੱਠੀਆਂ ਹੋਈਆਂ। ਚਾਹ ਬਣਦੀ ਆ, ਚਾਹ ਬਣਦੀ ਆ, ਚਾਹ ਬਣਦੀ ਆ।
ਬਣਦੀ ਆ?
ਹਾਂ, ਥੋੜ੍ਹੀ ਸੀ ਗਲਾਸ ਇੱਕ, ਮੈਂ ਕਿਹਾ ਨਹੀਂ। ਚਾਹ ਜ਼ਿਆਦਾ ਚਾਹੀਦੀ ਆ। ਏਦਾਂ ਹੀ ਹੁੰਦੀ। ਵਾਹਿਗੁਰੂ। ਅੱਛਾ, ਅੱਛਾ। ਆਹ ਲਓ ਜੀ, ਅੱਜ ਪੈ ਗਿਆ ਲੈਂਟਰ। ਦੇਖ ਧਿਆਨ ਨਾਲ, ਬੱਲੀਆਂ ਚ ਲੰਘੀ ਜਾਂਦੀਆਂ। ਪਾਣੀ ਫਿਰ ਚੋਣਾ ਚੋਣਾ। ਅੱਛਾ, ਆਹ ਐਂਟਰੀ ਗੇਟ ਰੱਖਿਆ ਨਾ। ਵਧੀਆ, ਵਧੀਆ। ਵਾਹਿਗੁਰੂ, ਵਾਹਿਗੁਰੂ, ਫੋਨ 'ਚ ਕਿਤੇ ਪਾਣੀ ਨਾ ਪੈ ਜਾਵੇ। ਅੱਛਾ, ਠੀਕ ਆ। ਅੱਛਾ, ਇੱਧਰੋਂ ਆ ਨਾ। ਠੀਕ ਆ, ਠੀਕ ਆ।
ਆਹ ਇੱਧਰੋਂ ਕਦੇ ਖੁੱਲ੍ਹਾ ਖੁੱਲ੍ਹਾ ਲੱਗਦਾ ਨਾ।
ਹਾਂ, ਸਹੀ ਗੱਲ ਐ।
ਆਹ ਇੰਨਾ ਰੱਖ ਦਿੱਤਾ, ਘੁੰਮਣ ਫਿਰਨ ਇੱਧਰ।
ਹਾਂ, ਚਾਹੀਦਾ। ਅੱਛਾ, ਅੱਛਾ, ਗੈਲਰੀ ਰੱਖਤੀ ਨਾ ਇਹ। ਸਹੀ ਐ। ਨਹੀਂ, ਨਹੀਂ, ਰਹਿਣ ਦਿੰਦੇ ਆ, ਐਵੇਂ ਕੋਈ ਬੱਲੀ ਹਿੱਲ ਜਾਊਗੀ।
ਪਾਣੀ ਆਉਂਦਾ।
ਹਾਂ।
ਆਹ ਬੈੱਡਰੂਮ ਆ ਇੱਕ।
ਅੱਛਾ, ਅੱਛਾ, ਇੱਧਰ।
ਪਰਲੇ ਪਾਸੇ ਇਹਦੇ ਨਾਲ। ਆਹ ਕਿਚਨ।
ਅੱਛਾ, ਅੱਛਾ, ਫਰੰਟ।
ਹਾਂ, ਆਹ ਲੌਬੀ ਆ।
ਪਹਿਲਾਂ ਕਿਚਨ ਪਹਿਲਾਂ ਸਾਈਡ ਤੇ ਹੁੰਦੀ ਆ, ਹੁਣ ਫਰੰਟ 'ਚ ਆ ਜਾਂਦੀ ਆ।
ਹਾਂ, ਫਰੰਟ ਤੇ ਇਹ ਕੰਮ ਕੁਮ ਕਰਦੇ ਨੇ।
ਹਾਂ, ਦਿਖਦਾ ਰਹਿੰਦਾ ਨਾ।
ਧਿਆਨ ਨਾਲ, ਧਿਆਨ ਨਾਲ।
ਇੱਧਰ ਨੂੰ ਫਿਰ ਅਲੱਗ ਜਿਹਾ ਲੱਗਦਾ ਨਾ, ਪਹਿਲਾਂ ਐਦਾਂ ਮੂੰਹ ਸੀਗਾ।
ਸਹੀ ਗੱਲ ਆ।
ਹੁਣ ਐਂ ਨੂੰ।
ਵਿਹੜਾ ਜਿੱਦਾਂ ਪਹਿਲਾਂ ਵੱਡਾ ਸੀ, ਹੁਣ ਛੋਟਾ ਹੋ ਗਿਆ ਨਾ ਵਿਹੜਾ ਸਾਰਾ। ਵਿਹੜਾ ਕਵਰ ਉਦੋਂ ਵੈਸੇ ਉਧਰ ਵਿਹੜਾ ਬਥੇਰਾ ਆ, ਕਵਰ ਹੋ ਗਿਆ ਨਾ ਸਾਰਾ। ਹਾਂ, ਠੀਕ ਆ। ਹਾਂਜੀ, ਇੱਧਰ ਲੈਂਟਰ ਪਾਉਣ ਤੋਂ ਬਾਅਦ ਬੰਦੇ ਹੁਣ ਲੰਗਰ ਛਕਣ ਲੱਗੇ ਆ ਲੈਂਟਰ ਪਾ ਕੇ। ਤੇ ਪੰਗਤ ਵਿੱਚ ਦੇਖੋ ਜੀ ਲੰਗਰ ਛਕਣਾ, ਬਹੁਤ ਵਧੀਆ ਲੱਗੀ ਮੈਨੂੰ ਗੱਲ ਇਹ, ਕਿਉਂ ਆਪਾਂ ਟੈਂਟ 'ਤੇ ਐਵੇਂ ਖਰਚੇ ਪਾਉਂਦੇ ਹਾਂ, ਵਾਧੂ ਖਰਚੇ ਹੁੰਦੇ, ਜੋ ਪੰਗਤ ਵਿੱਚ ਹੁੰਦਾ ਨਾ ਲੰਗਰ, ਉਹੀ ਵਧੀਆ ਲੱਗਦਾ ਆ। ਤੇ ਪੰਗਤ 'ਚ ਬੈਠ ਕੇ ਠੀਕ ਲੱਗਦਾ ਆ, ਤੇ ਇੱਦਾਂ ਹੀ ਆਪਾਂ ਨੂੰ ਲੰਗਰ ਵਰਤਾਉਣਾ ਚਾਹੀਦਾ ਪੰਗਤ 'ਚ ਬਹਿ ਕੇ, ਹੈ ਨਾ। ਤੇ ਬਾਕੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਜਿਨ੍ਹਾਂ ਦੇ ਮਤਲਬ ਨਹੀਂ ਘਰ ਬਣੇ ਹਜੇ, ਵਾਹਿਗੁਰੂ ਘਰ ਬਣਾਵੇ ਉਹਨਾਂ ਦੇ। ਤੇ ਹਰੇਕ ਦੀ ਰੀਝ ਹੁੰਦੀ ਮਨ ਵਿੱਚ ਵੀ ਮੈਂ ਵੀ ਕੋਠੀ ਪਾਵਾਂ, ਸੋਹਣਾ ਘਰ ਬਣਾਵਾਂ, ਹੈ ਨਾ। ਤੇ ਸੱਚੇ ਪਾਤਸ਼ਾਹ ਸਾਰਿਆਂ ਦੀ ਸੁਣੇ, ਤੇ ਰੀਝਾਂ ਤਾਂ ਹੋਣੀਆਂ ਚਾਹੀਦੀਆਂ ਵੀ ਆ। ਤੇ ਬੜੀ ਰੂਹ ਖੁਸ਼ ਹੋਈ, ਮਨ ਬੜਾ ਖੁਸ਼ ਹੋਇਆ, ਕਿਉਂ ਆਪਾਂ ਆਪਣੇ ਭੈਣ ਭਰਾ ਦੀ ਖੁਸ਼ੀ 'ਚ ਸ਼ਾਮਲ ਹੋਵਾਂ ਤੇ ਵਧੀਆ ਲੱਗਦਾ, ਹੈ ਨਾ। ਤੇ ਵਾਹਿਗੁਰੂ ਵੀ ਦੇਖਦਾ ਉੱਪਰ, ਹੈ ਨਾ, ਜੇ ਆਪਾਂ ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋਵਾਂਗੇ, ਖੁਸ਼ ਹੋਵਾਂਗੇ, ਤੇ ਸਾਡੀ ਵੀ ਖੁਸ਼ੀ ਵਿੱਚ ਸ਼ਾਮਲ ਹੋਣਗੇ ਨਾ। ਦੇਖੋ ਜੀ, ਅੱਜ ਕੱਲ੍ਹ ਇਹ ਸਮਾਂ ਆ, ਜੇ ਆਪਾਂ ਕਿਸੇ ਨੂੰ ਹੱਸ ਕੇ ਬੁਲਾਵਾਂਗੇ ਤਾਂ ਬੁਲਾਵੇਗਾ, ਜੇ ਨਹੀਂ ਤਾਂ ਫਿਰ ਉਹ ਆਪਣੇ ਘਰ, ਅਸੀਂ ਆਪਣੇ ਘਰ, ਹੈ ਨਾ। ਤੇ ਸੋ ਇਹ ਗੱਲ ਆ, ਇੱਥੇ ਬੁੱਲ ਬਾਣੀ, ਇੱਥੇ ਕੁਛ ਨਹੀਂ ਹੈਗਾ ਲਿਜਾਣ ਨੂੰ, ਹੈ ਨਾ। ਤੇ ਘੜੀ ਦਾ ਬੰਦੇ ਦਾ ਪਤਾ ਨਹੀਂ ਗਾ। ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਆਪਾਂ ਆਪਣੇ ਘਰਾਂ ਵਿੱਚ। ਲਓ ਜੀ, ਹੋ ਗਈ ਹੁਣ ਸਾਡੀ ਘਰ ਵਾਪਸੀ ਤੇ ਲੈਂਟਰ ਪੈ ਚੁੱਕਾ ਤੇ ਅੱਜ ਵਧਾਈਆਂ ਵਧਾਈਆਂ ਹੋਈ ਪਈ ਆ। ਤੇ ਬਹੁਤ ਮਨ ਖੁਸ਼ ਹੋਇਆ ਸਾਰਿਆਂ ਨੂੰ ਮਿਲ ਕੇ, ਰਿਸ਼ਤੇਦਾਰਾਂ ਨੂੰ ਨਾ। ਕੰਮਾਂ ਕਾਰਾਂ 'ਚੋਂ ਉੱਦਾਂ ਕਿੱਥੇ ਟਾਈਮ ਲੱਗਦਾ ਹੈ, ਬਹਾਨੇ ਦੇ ਨਾਲ ਹੀ ਆ ਜਾ ਹੁੰਦਾ ਨਾ। ਉੱਦਾਂ ਤਾਂ ਆਪਾਂ ਸਾਰਾ ਦਿਨ ਕੰਮ ਵਿੱਚ ਘੁੰਮਦੇ ਫਿਰਦੇ ਰਹਿੰਦੇ ਹਾਂ, ਆਹ ਵੀ ਕੰਮ ਨਿਬੇੜ ਲਈਏ, ਆਹ ਵੀ ਕੰਮ ਨਿਬੇੜ ਲਈਏ, ਹੈ ਨਾ। ਤੇ ਜੇ ਕੋਈ ਸੱਦੇ ਭੈਣ ਭਰਾ ਜਾਂ ਆਪਣਾ ਕੋਈ ਨੇੜੇ ਦਾ, ਹੈ ਨਾ, ਜਾਣਾ ਪੈਂਦਾ ਆ। ਤੇ ਨਾਲੇ ਮੇਰਾ ਤਾਂ ਮਾਸੀ ਜੀ ਹੋਣਾਂ ਨਾਲ ਸ਼ੁਰੂ ਤੋਂ ਹੀ ਆ ਨਾ, ਜਦੋਂ ਸਾਡਾ ਵਿਆਹ ਹੋਇਆ ਉਦੋਂ ਤੋਂ ਹੀ ਆ ਨਾ। ਤੇ ਵਾਹਿਗੁਰੂ ਇੱਦਾਂ ਹੀ ਕਿਰਪਾ ਰੱਖਣ। ਤੇ ਇਹਨਾਂ ਦੇ ਬੱਚੇ ਵੀ ਬਹੁਤ ਪਿਆਰ ਕਰਦੇ ਆ। ਤੇ ਹੈਗੇ ਅਸੀਂ ਹਾਣ ਮਹਾਣੀ ਸਾਰੇ ਜਾਣੇ, ਹੈ ਨਾ। ਤੇ ਵਾਹਿਗੁਰੂ ਬਸ ਇੱਦਾਂ ਹੀ ਪਿਆਰ ਰੱਖੇ। ਤੇ ਮਾਂ ਤੇ ਮਾਸੀ 'ਚ ਕੋਈ ਫਰਕ ਨਹੀਂ ਹੁੰਦਾ ਹੈਗਾ ਨਾ। ਤੇ ਵਾਹਿਗੁਰੂ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਹੈ ਨਾ। ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਜੀ, ਤੇ ਕਮੈਂਟ ਕਰ ਦਿਆ ਕਰੋ ਸੋਹਣਾ ਜਿਹਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।